ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ ਦੋ ਇਸ਼ੂਸ ਨੇ ਅਲੱਗ-ਅਲੱਗ ਇੱਕ ਸਾਡਾ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜੀਆਂ ਡਾਇਰੈਕਸ਼ਨਸ ਨੇ ਕਿ ਕ੍ਰਾਈਮ ਪ੍ਰੀਵੈਂਸ਼ਨ ਵੱਲ ਪਾਸੇ ਪੂਰੀ ਐਕਟੀਵਿਟੀ ਧਿਆਨ ਦਿੱਤਾ ਜਾਵੇ ਉਹਦੇ ਸਪੈਸ਼ਲ ਸੈਲ ਰਾਜਪੁਰਾ ਵੱਲੋਂ ਤਿੰਨ ਬੰਦੇ ਰਿਸ਼ਤ ਕੀਤੇ ਗਏ ਨੇ ਆਕਾਸ਼ਦੀਪ ਸਿੰਘ ਇਹ ਕਪੂਰਥਲੇ ਰਹਣ ਵਾਲਾ ਅਮਰਜੀਤ ਸਿੰਘ ਇਹ ਜਲੰਧਰ ਦਾ ਰਹਣ ਵਾਲਾ ਤੇ ਕਮਲਦੀਪ ਸਿੰਘ ਇਹ ਵੀ ਜਲੰਧਰ ਦਾ ਰਹਣ ਵਾਲਾ ਇਹਨਾਂ ਕੋਲੋਂ ਤਿੰਨ ਵੈਪਨ ਰਿਕਵਰ ਹੋਏ ਨੇ 2 32 ਬੋਰ ਤੇ ਪਿਸਤਲ ਨੇ ਤੇ ਇੱਕ ਦੇਸੀ ਕੱਟਾ 32 ਬੋਰ ਦਾ ਦਾਲ 5 ਮੈਗਜ਼ੀਨ ਰਿਕਵਰ ਹੋਏ ਨੇ 12 ਕਾਰਤੂਸ 32 ਬੋਰ ਦੇ ਫਿਰ 14 ਜ਼ਿੰਦਾ ਕਾਰਤੂਸ 12 ਬੋਰ ਦੇ ਤੇ ਨਾਲ ਇਹਨਾਂ ਦੇ 20 ਗ੍ਰਾਮ ਹੈਰੋਇਨ ਰਿਕਵਰ ਹੋਈ। ਤੋਂ ਐਨਡੀਪੀਐਸ ਦਾ ਪਰਚਾ ਤੇ ਨਾਲ ਆਬਜੈਕਟ ਦੇ ਐਫਆਈਆਰ ਹੋਈ ਇਹਨਾਂ ਤੇ ਇਹਨਾਂ ਦੇ ਜਿਹੜੇ ਨੇੜਲੇ ਸਾਥੀ ਨੇ ਪ੍ਰਿੰਸ ਤੇ ਗੋਲੀ ਏ অলরেਡੀ ਜੇਲ ਚ ਬੰਦ ਨੇ ਇਹਨਾਂ ਤੋਂ ਵੀ ਵੈਪਨ ਰਿਕਵਰ ਹੋਈ ਸੀ ਇਹਨਾਂ ਤੇ ਪਹਿਲਾਂ 307 ਤੇ ਲੜਾਈ ਝਗੜੇ ਦੇ ਪਰਚੇ ਦੱਚ ਨੇ ਜਿਹੜੇ ਇਹ ਹੁਣ ਤਿੰਨ ਬੰਦੇ ਅਰੈਸਟ ਕੀਤੇ ਗਏ ਨੇ ਇਹ ਇਨਫੋਰਮੇਸ਼ਨ ਦੇ ਬੇਸਿਸ ਤੇ ਅਰੈਸਟ ਕੀਤੇ ਗਏ ਨੇ ਇਹਨਾਂ ਤੇ ਪਹਿਲਾਂ ਕੋਈ ਐਫਆਈਆਰ ਨਹੀਂ ਹੈ ਸੋ ਇਹ ਪ੍ਰिवेंशन ਵਿੱਚ ਬਹੁਤ ਜ਼ਰੂਰੀ ਸੀਗਾ ਕਿ ਇਹਨਾਂ ਨੂੰ ਫੜਿਆ ਜਾਵੇ ਨਹੀਂ ਤੇ ਅਦਰਵਾਈਜ਼ ਜਿਹੜੇ ਵੈਪਨ ਇਹਨਾਂ ਕੋਲ ਸੀ ਉਹਦੇ ਨਾਲੇ ਕੋਈ ਨਾ ਕੋਈ ਵਾਰਦਾਤ ਕਰ ਸਕਦੇ ਸੀ ਕਿਸੇ ਦਾ ਜਾਨੀ ਤੇ ਮਾਲੀ ਨੁਕਸਾਨ ਹੋ ਸਕਦਾ ਸੀ ਤੋ ਇਹ ਚੰਗਾ ਕੰਮ ਹੋਇਆ ਕਿ ਇਹ ਬੰਦੇ ਅਰੈਸਟ ਹੋ ਗਏ। ਸੈਕਿੰਡ ਜਿਹੜਾ ਇਸ਼ੂ ਹੈ ਸਦਰ ਪਟਿਆਲੇ ਦਾ ਉਹਦੇ ਚ ਇੱਕ પેટ્રોલ ਪੰਪ ਹੈ ਸਰਵੰਤ ਸਿੰਘ ਆਇਲ ਕੰਪਨੀ ਦਾ પેટ્રોલ ਪੰਪ ਹੈ ਜਿਹਦੇ ਤੇ ਲੁੱਟ ਹੋਈ ਸੀ 4924। ਸੋ ਇਹਦੇ ਵਿੱਚ ਇਨਚਾਰਜ ਸੀ ਆਈਏ ਡੀਐਸਪੀ ਡੀ ਸਾਹਿਬ ਐਸਪੀ ਡੀ ਸਾਹਿਬ ਨੇ ਬੜੀ ਮਿਹਨਤ ਕਰਦੇ ਹੋਏ ਇਹਦੇ ਚਾਰ ਬੰਦੇ ਅਰੈਸਟ ਕਰ ਲਏਗੇ ਨੇ। ਜਿਹੜੇ ਦੋ ਮੇਨ ਕਿਉ ਸੀ ਜਿਨ੍ਹਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਉਹਨਾਂ 'ਚ ਇੱਕ ਬੰਦਾ ਅਰੈਸਟ ਹੋ ਗਿਆ ਨਾਲ ਜਿਹੜੇ ਬਾਕੀ ਤਿੰਨ ਬੰਦੇ ਸੀ ਜਿਨ੍ਹਾਂ ਨੇ ਰੈਕੀ ਕੀਤੀ ਸੀ ਜਿਨ੍ਹਾਂ ਨੇ ਇਹਨਾਂ ਨੂੰ ਸਾਰਾ ਕੁਝ ਇਨਫੋਰਮੇਸ਼ਨ ਦਿੱਤੀ ਸੀ ਇਹਨਾਂ ਦੀ ਮਦਦ ਕੀਤੀ ਸੀ ਇਹ ਵਾਰਦਾਤ ਨੂੰ ਐਗਜ਼ੀਕਿਊਟ ਕਰਨ ਉਹਨਾਂ ਨੂੰ ਵੀ ਨਾਲ ਅਰੈਸਟ ਕਰ ਲਿਆ ਗਿਆ ਜਿਹੜੇ ਇਹਨਾਂ 'ਚੋਂ ਪੰਜ ਬੰਦਿਆਂ 'ਚੋਂ ਚਾਰ ਬੰਦੇ ਜਿਹੜੇ ਅਰੈਸਟ ਹੋਏ ਨੇ ਇਹਨਾਂ ਦਾ ਰਿਕਾਰਡ ਥੀਨ ਹੈ ਪਹਿਲਾਂ ਕੋਈ ਪਰਚਾ ਨਹੀਂ ਹੈ ਪਰ ਜਿਹੜਾ ਇੱਕ ਬੰਦਾ ਲੇਟ ਟੂ ਬੀ ਅਰੈਸਟਡ ਹੈ ਇਹਦੇ ਤੇ ਪਹਿਲਾਂ ਇੱਕ ਪਰਚਾ ਹੈਗਾ ਇਹ ਦੂਜਾ ਪਰਚਾ ਇਹਦੇ ਤੇ दर्ज ਹੋਇਆ ਸੋ ਇਹਦੇ ਨਾਲ ਜਿਹੜੀ ਇਹ ਵਾਰਦਾਤ ਹੋਈ ਸੀ ਰਾਤ ਨੂੰ ਇਹ 10 ਪੁਆਇੰਟ ਦਾ ਸੀ ਤੋਂ ਬਾਅਦ 11 ਦੇ ਨਾਲ ਹਮਲਾ ਕਰਤਾ ਸੀ ਇਹ ਵੀ ਟ੍ਰੇਸ ਕਰ ਲਈ ਗਈ ਹੈ ਸੋ ਇਹ ਦੋਵੇਂ ਜਿਹੜੇ ਕੇਸਿਸ ਸੀਗੇ ਬੜੇ ਇੰਪੋਰਟੈਂਟ ਨੇ ਬਿਕੋਜ਼ ਜਿਵੇਂ ਸ਼ੁਰੂ ਤੋਂ ਕਹਿੰਦੇ ਆਏ ਆ ਕਿ ਪਬਲਿਕਲੀ ਸੇਫ ਐਨਵਾਇਰਨਮੈਂਟ ਪ੍ਰੋਵਾਈਡ ਕਰਨਾ ਪਟਿਆਲਾ ਪੁਲਿਸ ਦੀ ਮੁੱਖੀ ਜ਼ਿੰਮੇਵਾਰੀ ਹੈ ਸਾਡਾ ਮੁਢਲਾ ਕੰਸਰਨ ਹੈ ਸੋ ਉਸ ਦੀ ਲੜੀ ਵਿੱਚ ਬੰਦੇ ਅਰੈਸਟ ਕੀਤੇ ਗਏ ਨੇ ਇੱਕ ਪ੍ਰੀਵੈਂਸ਼ਨ ਦੇ ਤੌਰ ਤੇ ਤੇ ਦੂਜਾ ਜਿਹੜੀ ਵਾਰਦਾਤ ਹੋਈ ਸੀ ਉਹਨੂੰ ਟ੍ਰੇਸ ਕਰਨ ਦੇ ਤੌਰ ਤੇ ਇਹ ਕਿਸੇ ਵੱਡੇ ਗੈਂਗ ਨਾਲ ਅਸੋਸੀਏਟਿਡ ਨਹੀਂ ਹੈਗੇ ਬਟ ਇਹਨਾਂ ਦੇ ਜਿਹੜੇ ਦੋ ਸਾਥੀ ਮੈਂ ਤੁਹਾਨੂੰ ਦੱਸਿਆ ਪ੍ਰਿੰਸ ਤੇ ਕੋਲੂ ਇਹ ਆਲਰੇਡੀ ਜੇਲ੍ਹ ਚ ਬੰਦ ਨੇ ਇਹ ਤਫਤੀਸ਼ ਚਾਹੂਗਾ ਜੀ ਬਿਕਾਉਜ਼ ਹਜੇ ਅਰੈਸਟ ਹੋਏ ਨੇ ਸਾਰੀ ਇਹਨਾਂ ਦੀ ਪੁੱਛਗਿੱਛ ਕੀਤੀ ਜਾਊਗੀ ਪੁੱਛਗਿੱਛ ਕਰਨ ਤੋਂ ਬਾਅਦ ਕਲੀਅਰ ਹੋਊਗਾ ਕਿ ਕਿਹੜੇ ਕੰਮ ਲਈ ਇਹ ਵੈਪਨ ਲੈ ਕੇ ਆਏ ਸੀ ਕਿ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਸੀ ਟਾਰਗੇਟ ਕੌਣ ਸੀਗਾ ਜਿਹੜੀ ਵਾਰਦਾਤ ਕਰਨੀ ਸੀ ਉਹ ਬਾਤ ਕਲੀਅਰ ਹੋ ਗਈ। ਜਿਹਨ ਸਰ ਜਿਹੜਾ ਆਪ ਕੰਮ ਕਰਦੇ ਨੇ, ਇਹ ਕੰਮ ਕਰਦੇ। ਕਹਿੰਦੇ ਉਹ ਲੇ ਇਹ ਵੀ ਅਜੇ ਤਫਤੀਸ਼ ਦਾ ਪਾਰਟ ਹੈ ਕਿ ਕਿੱਥੋਂ ਲੈ ਕੇ ਆਏ, ਕਿੰਨੇ ਦਾ ਲੈ ਕੇ ਆਏ ਤੇ ਕਦੋਂ ਲੈ ਕੇ ਆਏ। ਪੜਾਈ ਦੇ ਕੀਤੀ ਹੁੰਦੀ ਫਿਰ ਇਹ ਤਾਂ ਕੰਮ ਕਰਨ ਦੀ ਲੋੜ ਨਹੀਂ। 10ਵੀਂ, 10ਵੀਂ, 11ਵੀਂ ਕੀਤੀ ਹੋਗੀ ਤੇ। ਪਰ ਤੇਰੇ ਦੂਜਾ ਕਰੋ ਗੈਂਗਵਾਰ ਵੀ ਹੋ ਸਕਦਾ ਸੀ, ਬਿਲਕੁਲ ਹੋ ਸਕਦਾ ਸੀ। ਤੇ ਟਾਰਗੇਟ ਕਿਲਿੰਗ ਵੀ ਕੋਈ ਹੋ ਸਕਦੀ ਸੀ ਜਿੰਨੂੰ ਆਬੋਰਡ ਕੀਤਾ। ਜਿਹੜੇ ਦੂਜੇ ਪੰਪ ਵਾਲੇ ਵੀ ਲਿਕਨਾਂ ਦੇ ਜਿਹੜੇ ਆ ਗਏ ਸੀ ਕੰਪਨੀ ਕੰਮ ਕਰਦੇ ਸੀ ਉਹ ਵੀ ਵੇਲੇ ਹੀ ਸੀਗੇ ਸੋ ਪਿੰਨ ਜਿਹੜੇ ਇਹਨਾਂ ਚੋਂ ਮੈਂ ਦੱਸਿਆ ਜਿਹੜਾ ਨੇ ਐਗਜ਼ੀਕਿਊਟ ਕਰਨ ਚ ਮਦਦ ਕੀਤੀ ਸੀ ਉਹ પેટ્રોલ ਪੰਪ ਤੇ ਕੰਮ ਕਰਦੇ ਸੀ ਮਤਲਬ ਤੁਸੀਂ ਇਹਨੂੰ ਕਹਿ ਸਕਦੇ ਹੋ ਕਿ ਇਨਸਾਈਡਰ ਜੌਬ ਸੀਗਾ ਉਹਨਾਂ ਨੇ ਸਾਰੀ ਇਹਨਾਂ ਨੂੰ ਸੂਹ ਦਿੱਤੀ ਸੀ ਸਾਰਾ ਕੁਝ ਦੱਸਿਆ ਸੀ ਕਿ ਇੰਨੀ ਸੇਲ ਹੋਈ ਹੈ ਇੰਨੇ ਪੈਸੇ ਉੱਤੇ ਬੈਲੇ ਨੇ ਸੋ ਜਿਹੜਾ ਦੋ ਬੰਦੇ ਬਾਕੀ ਨੇ ਉਹ ਵੇਲੇ ਆਰੇ ਫਰੇਸ਼ ਇਹ ਪਟਿਆਲੇ ਦੇ